Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ Toronto ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਤੇ ਐਂਟੀ ਇਮੀਗ੍ਰੇਸ਼ਨ ਰੈਲੀ ਹੋਈ ਹੈ, ਉਹਦੇ ਦੌਰਾਨ ਦਸ ਗ੍ਰਿਫਤਾਰੀਆਂ ਹੋਈਆਂ। ਦੂਜਾ, ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨੌਕਰੀਆਂ ਵਿੱਚ ਕੱਟ ਸੰਬੰਧੀ ਇੱਕ ਸਪਸ਼ਟੀਕਰਨ ਦਿੱਤਾ। ਤੀਜੀ ਗੱਲਬਾਤ ਬੀਸੀ ਦੇ ਸ਼ਹਿਰ ਟੰਬਲ ਰਿਜ ਵਿੱਚ ਮਰੀਜ਼ ਦੀ ਮੌਤ ਦਾ ਮਾਮਲਾ, ਤੇ ਇੱਕ ਗੱਲਬਾਤ ਕਰਨੀ ਹੈ ਕਿ ਪਰਸੋਂ ਨੂੰ ਬੈਂਕ ਆਫ ਕੈਨੇਡਾ ਆਪਣੀ ਜਿਹੜੀ ਵਿਆਜ ਦਰ ਆ ਉਹ ਘਟਾ ਸਕਦੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਇੱਕ ਜਿਹੜਾ Toronto ਦੇ ਵਿੱਚ, ਇਹ ਤੋਂ ਪਹਿਲਾਂ ਕਿ ਅਸੀਂ ਇਹ ਜਿਹੜੀ ਸਿਲਸਿਲਾ ਸ਼ੁਰੂ ਕਰੀਏ, Toronto ਦੇ ਵਿੱਚ ਇੱਕ ਪਿੱਛੇ ਜੇ ਕਤਲ ਬਹੁਤ ਹੋਏ ਆ, ਕਈ ਮਾਮਲੇ ਸਾਹਮਣੇ ਆਏ ਆ। ਉਹਨਾਂ ਮਾਮਲਿਆਂ ਦੇ ਵਿੱਚ ਹੁਣ ਦੋ ਜਣਿਆਂ ਨੂੰ ਚਾਰਜ ਕੀਤਾ ਗਿਆ। ਵੀਹ ਸਾਲ ਦਾ ਇੱਕ ਵਿਅਕਤੀ ਸਲਾਸ਼ ਬਾਇਰਸ ਤੇ ਇੱਕ ਬਾਰਾਂ ਸਾਲਾਂ ਦਾ ਲੜਕਾ, ਇਹਨਾਂ ਦੋ ਜਣਿਆਂ ਨੂੰ ਚਾਰਜ ਕੀਤਾ ਗਿਆ। Toronto ਦੇ ਵਿੱਚ ਕਈ ਇਦਾਂ ਦੀਆਂ ਘਟਨਾਵਾਂ ਹੋਈਆਂ ਜਿਹਦਾ ਲੜ ਸਿਰਾ ਨਹੀਂ ਸੀ ਪਤਾ ਲੱਗਦਾ ਵੀ ਇਹ ਹੋ ਕੀ ਰਿਹਾ। ਹੋਇਆ ਕੀ ਆ, ਇਹਨਾਂ ਨੇ ਪੰਜ ਵਾਇਲੈਂਟ ਅਟੈਕ ਕੀਤੇ ਆ Toronto ਦੇ ਵਿੱਚ ਅਗਸਤ ਇਕੱਤੀ ਨੂੰ, ਪੰਜ ਅਟੈਕ Toronto ਦੇ ਵਿੱਚ। ਬਹੁਤ ਸਾਰੇ ਜਿਹੜੇ ਵਿਕਟਮ ਸੀ ਜਿਨ੍ਹਾਂ ਨੂੰ ਉਹਨਾਂ ਨੇ ਟਾਰਗੇਟ ਕੀਤਾ, ਉਹ ਬੇਘਰੇ ਲੋਕ ਸੀਗੇ ਜਾਂ ਕੋਈ ਬਜ਼ੁਰਗ ਸੀਗਾ ਜਾਂ ਵਲਨਰੇਬਲ ਸੀਗੇ। ਪੁਲਿਸ ਕਹਿੰਦੀ ਆ ਕਿ ਕੋਈ ਵੀ ਬੰਦੇ ਦੇ ਉੱਤੇ ਜਿਨ੍ਹਾਂ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਤੇ ਹਮਲਾ ਕੌਣ ਕਰ ਗਿਆ। ਕਈ ਵਾਰੀ ਮਤਲਬ ਕਈ ਕੁਛ ਹੁੰਦਾ, ਕਿਸੇ ਦੀ ਲੱਗਦੀ ਹੁੰਦੀ ਆ, ਕੋਈ ਲੁੱਟ ਖੋਹ ਦਾ ਮਾਮਲਾ ਹੁੰਦਾ, ਕਿਸੇ ਨਾਲ ਵੈਸੇ ਗੱਲਬਾਤ ਹੋ ਗਈ ਸੜਕ ਦੇ ਉੱਤੇ, ਕੋਈ ਲੜਾਈ ਦਾ ਕਾਰਨ ਪਤਾ ਹੁੰਦਾ। ਇਹਨਾਂ ਪੰਜਾਂ ਨੂੰ ਨਹੀਂ ਸੀ ਪਤਾ ਵੀ ਸਾਡੇ ਤੇ ਹਮਲੇ ਕਿਉਂ ਹੋਏ ਆ। ਪਹਿਲਾ ਅਟੈਕ ਹੋਇਆ ਪੌਣੇ ਛੇ ਵਜੇ, ਇੱਕ ਵਿਅਕਤੀ ਇਕੱਤੀ ਅਗਸਤ ਨੂੰ ਬੈਂਚ ਦੇ ਉੱਤੇ ਯੰਗ ਤੇ ਡਨਡਸ ਦੇ ਉੱਤੇ ਬੈਠਾ ਸੀ ਤੇ ਉਹਦੇ ਉੱਤੇ ਹਥੌੜਾ ਮਾਰ ਕੇ ਕਿਸੇ ਨੇ ਹਮਲਾ ਕਰ ਦਿੱਤਾ, ਪਰ ਉਹ ਬਚ ਗਿਆ। ਦੂਜਾ ਹਮਲਾ ਹੋਇਆ ਕੁਝ ਮਿੰਟ ਬਾਅਦ ਹੀ, ਇੱਕ ਸੱਤਰ ਸਾਲਾਂ ਦਾ ਵਿਅਕਤੀ, ਉਹਦੇ ਉੱਤੇ ਜਿਹੜਾ ਵੈਪਨ ਦੇ ਨਾਲ ਹਮਲਾ ਹੋਇਆ ਤੇ ਉਹਨੂੰ ਹਸਪਤਾਲ ਲਿਜਾਣਾ ਪਿਆ ਸੀਰੀਅਸ ਇੰਜਰੀਜ਼ ਦੇ ਨਾਲ। ਤੀਜਾ ਜਿਹੜਾ ਹਮਲਾ ਹੋਇਆ ਨੈਥਨ ਫਿਲਿਪ ਸਕੁਏਅਰ ਦੇ ਉੱਤੇ, ਉਹਨੂੰ ਇੱਕ ਬਾਹਠ ਸਾਲਾਂ ਦੇ ਵਿਅਕਤੀ ਨੂੰ, ਬਹੁਤ ਹੋਮਲੈਸ ਸੀਗਾ ਇਹ, ਬਹੁਤ ਬੁਰੀ ਤਰ੍ਹਾਂ ਕੁੱਟਿਆ, ਹੈਮਰ ਦੇ ਨਾਲ, ਹਥੌੜੇ ਦੇ ਨਾਲ ਉਹਨੂੰ ਮਾਰਿਆ, ਉਹਦੀ ਮੌਤ ਹੋ ਗਈ ਬਾਅਦ ਦੇ ਵਿੱਚ ਜਾ ਕੇ ਸਤੰਬਰ ਚਾਰ ਨੂੰ। ਚੌਥਾ ਅਟੈਕ ਹੋਇਆ ਗੈਰਡ ਤੇ ਯੰਗ ਦੇ ਉੱਤੇ, ਇੱਕ ਤਰੇਹਠ ਸਾਲਾ ਵਿਅਕਤੀ ਨੂੰ ਲੁੱਟਿਆ, ਉਹਦਾ ਫੋਨ ਖੋਹ ਲਿਆ, ਉਹਨੂੰ ਜ਼ਖਮੀ ਕੀਤਾ। ਜਦੋਂ ਉਹਨੇ ਫੋਨ ਖੋਹਿਆ ਤੇ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ, ਮੰਗਣ ਦੀ ਕੋਸ਼ਿਸ਼ ਕੀਤੀ, ਉਹਨੂੰ ਜ਼ਖਮੀ ਕਰਤਾ। ਪੰਜਵਾਂ ਅਟੈਕ ਹੋਇਆ ਕਾਲਜ ਤੇ ਯੰਗ ਦੇ ਨੇੜੇ, ਜਿੱਥੇ ਇੱਕ ਹੋਰ ਵਿਅਕਤੀ ਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਉੱਤੇ ਵੀ ਕੁਝ ਚੱਕ ਕੇ ਮਾਰਿਆ। ਹੁਣ ਇਹ ਸਾਰੇ ਮਾਮਲਿਆਂ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਉਹਨਾਂ ਨੂੰ ਦੇਖਿਆ ਗਿਆ, ਮਤਲਬ ਜਦੋਂ ਇਹ ਆਖਰੀ ਅਟੈਕ ਕਰ ਰਹੇ ਸੀ, ਜਿਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ, ਉੱਥੇ ਦੇਖ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋਵਾਂ ਨੂੰ, ਜਿਹੜੇ ਇਹ ਪਹਿਲਾਂ ਹੀ ਕਹਿੰਦੇ ਰਿਲੀਜ਼ ਆਰਡਰ ਤੇ ਸੀਗੇ ਕਿਸੇ ਹੋਰ ਕ੍ਰਾਈਮ ਦੇ ਨਾਲ ਸੰਬੰਧ ਦੇ ਵਿੱਚ। ਹੁਣ ਦੋਵਾਂ ਨੂੰ second degree murder, robbery, assault with weapon ਤੇ ਜਿਹੜੇ ਐਗਰਾਵੇਟਡ ਅਸੌਲਟ ਆ, ਉਹਦੇ ਚਾਰਜ ਲਾਏ ਗਏ ਆ। ਤੇ ਇਹ ਕਿਹਾ ਗਿਆ ਕਿ ਜਿਹੜਾ ਇਹ ਮਤਲਬ ਇੱਕ ਯੰਗ ਅਫੈਂਡਰ, ਇੰਨੀ ਘੱਟ ਉਮਰ ਦੇ ਵਿੱਚ ਉਹ ਕੇਸ ਕਿਸਮ ਦੇ ਨਾਲ ਇਹਦੇ ਵਿੱਚ ਹੋਇਆ। ਇਹ ਹੁਣ ਕੇਸ ਬਹੁਤ ਮਤਲਬ ਮਤਲਬ ਬੜੀ ਸਮੱਸਿਆ ਆ ਇਹ ਆਪਣੇ ਆਪ ਦੇ ਵਿੱਚ। ਪੁਲਿਸ ਨੂੰ ਹਜੇ ਤੱਕ ਮੋਟਿਵ ਨਹੀਂ ਪਤਾ ਲੱਗਾ ਇਹਨਾਂ ਸਾਰਿਆਂ ਦਾ ਵੀ ਇਹ ਹੋਇਆ ਕਿਉਂ ਇਸ ਪੁਆਇੰਟ ਦੇ ਉੱਤੇ। ਜਿਹੜੇ ਅਨਪ੍ਰੋਵੋਕਡ ਵਾਇਲੈਂਸ ਆ, ਇਹ ਸਾਰੇ ਅਟੈਕ ਅਟੈਕ ਜਿਹੜੇ ਅਨਪ੍ਰੋਵੋਕਡ ਸੀ। ਅਨਪ੍ਰੋਵੋਕਡ ਦਾ ਮਤਲਬ ਇਹ ਆ ਕਿ ਜਿਹਨੂੰ ਮਾਰਿਆ ਜਾ ਰਿਹਾ, ਜਿਹੜਾ ਵਿਕਟਮ ਆ, ਉਹਨੂੰ ਕਾਰਨ ਨਹੀਂ ਪਤਾ ਵੀ ਮੈਨੂੰ ਕਿਉਂ ਮਾਰਿਆ ਜਾ ਰਿਹਾ, ਬਿਨਾਂ ਕਿਸੇ ਕਾਰਨ ਤੋਂ ਉਹਦੇ ਉੱਤੇ ਹਮਲਾ ਹੋ ਰਿਹਾ। ਔਰ ਦੂਜੀ ਇਹਨਾਂ ਸਾਰੇ ਪੰਜਾਂ ਦੇ ਪੰਜਾਂ ਹਮਲਿਆਂ ਦੇ ਵਿੱਚ ਜਿਹੜੀ ਸਾਂਝੀ ਗੱਲ ਇਹ ਆ ਕਿ ਸਾਰੇ ਵਲਨਰੇਬਲ ਸੀਗੇ, ਮਤਲਬ ਕੋਈ ਬਜ਼ੁਰਗ ਆ, ਕੋਈ ਹੋਮਲੈਸ ਆ, ਮਤਲਬ ਵੀ ਉਹ ਈਜ਼ੀਲੀ ਜਾਂ ਇੱਦਾਂ ਕਹਿ ਲਓ ਵੀ ਉਹ ਆਪਣੇ ਆਪ ਨੂੰ ਡਿਫੈਂਡ ਹੀ ਨਹੀਂ ਕਰ ਸਕਦੇ, ਜਦੋਂ ਉਹਨਾਂ ਨੂੰ ਮਾਰੋਗੇ ਉਹ ਬਚਾ ਹੀ ਨਹੀਂ ਕਰ ਸਕਦੇ। ਦੂਜਾ ਇੱਕ ਜਿਹੜਾ ਤੀਜਾ ਨੁਕਤਾ ਇਹਦੇ ਵਿੱਚ ਪੁਲਿਸ ਲੀਡਰਸ ਜਿਹੜੇ ਉਹਨਾਂ ਨੇ ਹਾਈਲਾਈਟ ਕੀਤਾ ਆ ਕਿ ਬਹੁਤ ਜ਼ਿਆਦਾ ਯੰਗ, ਹੁਣ ਇੱਕ ਬਾਰਾਂ ਸਾਲਾਂ ਦਾ, ਸੋਲਾਂ ਸਾਲਾਂ ਦਾ, ਉਹਨਾਂ ਨੂੰ ਚਾਰਜ ਕੀਤਾ ਇਸ ਮਾਮਲੇ ਦੇ ਵਿੱਚ Toronto ਏਰੀਆ ਦੇ ਵਿੱਚ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਬਾਹਠ ਸਾਲੇ ਵਿਅਕਤੀ ਦੀ ਮੌਤ ਹੋ ਗਈ, ਤੁਸੀਂ ਦੇਖੋ, ਔਰ ਕਿੰਨੀ ਇਹ ਪੰਜ ਸੀਰੀਜ਼ ਆ ਪੂਰੀ ਦੀ ਪੂਰੀ ਅਟੈਕ ਦੀ। ਪੁਲਿਸ ਜਿਹੜੀ ਇਨਵੈਸਟੀਗੇਟਰ ਜਿਹੜੇ ਉਹ ਮੰਨਦੇ ਆ ਕਿ ਹੋਰ ਵਿਕਟਮ ਵੀ ਹੋਣਗੇ, ਕਿ ਸਾਨੂੰ ਤੇ ਸਿਰਫ ਇਹ ਪੰਜ ਹੀ ਪਤਾ, ਪਰ ਹੋਣੇ ਹੋਰ ਵੀ ਆ, ਸਾਨੂੰ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ। Toronto ਪੁਲਿਸ ਨੇ ਇਹਨਾਂ ਨੂੰ ਅਨਬਲੀਵੇਬਲ ਕਿਹਾ ਵੀ ਯਕੀਨ ਨਹੀਂ ਆਉਂਦਾ ਵੀ ਇਦਾਂ ਵੀ ਹੋ ਸਕਦਾ, ਬੰਦਾ ਇੱਕ ਪਾਸਿਓਂ ਜਾ ਕੇ ਤੇ ਮਾਰਦਾ ਹੀ ਚਲਿਆ ਜਾਵੇ ਪੰਜ ਛੇ ਬੰਦਿਆਂ ਨੂੰ ਤੇ ਬਿਨਾਂ ਗੱਲ ਤੋਂ ਹੀ ਉਹ ਵੀ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਟ੍ਰੈਂਡ ਆ ਤੇ ਇਹਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਸੈਟਰਡੇ ਈਵਨਿੰਗ ਇੱਕ ਐਂਟੀ ਇਮੀਗ੍ਰੇਸ਼ਨ ਤੇ ਪ੍ਰੋ ਇਮੀਗ੍ਰੇਸ਼ਨ ਕਾਊਂਟਰ ਪ੍ਰੋਟੈਸਟ ਹੋਇਆ Toronto ਦੇ ਵਿੱਚ। ਜਿਹੜੇ ਪ੍ਰੋਟੈਸਟ ਆ, ਇਹ ਜਿਹੜੀ ਕ੍ਰਿਸਟੀ ਪਿਟਸ ਪਾਰਕ ਆ, ਉਹਦੇ ਵਿੱਚ ਜਿਹੜਾ ਹੋਇਆ ਆ। ਇਹ ਆਪਣੇ ਆਪ ਦੇ ਵਿੱਚ ਜਿਹੜੀ ਇਹ ਇੱਕ ਸਾਈਟ ਆ ਜਿਹਦੇ ਦਾ ਹਿਸਟੋਰਿਕ ਮੀਨਿੰਗ ਆ ਇਹਦੇ ਨਫ਼ਰਤ ਦੇ ਖਿਲਾਫ ਖੜਨ ਦਾ। ਇੱਥੇ ਬਹੁਤ ਸਾਰੀਆਂ ਘਟਨਾਵਾਂ ਵਰਚੀਆਂ ਵਾਪਰੀਆਂ ਪਿਛਲੇ ਦਿਨਾਂ ਦੇ ਵਿੱਚ। ਇਮੀਗ੍ਰੇਸ਼ਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਹੈ ਇਸ ਵੇਲੇ ਕੈਨੇਡਾ ਵਿੱਚ। ਇਮੀਗ੍ਰੇਸ਼ਨ ਸਖਤ ਹੋਈ, ਆਪਾਂ ਸਾਰੇ ਜਾਣਦੇ ਆ। ਇੱਥੇ ਜਿਹੜੀ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ, ਇਮੀਗ੍ਰੇਸ਼ਨ ਹੋਣੀ ਚਾਹੀਦੀ ਆ, ਪਰ ਪਿਛਲੇ ਸਮੇਂ ਦੇ ਵਿੱਚ ਜ਼ਿਆਦਾ ਹੋ ਗਈ, ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਇੱਥੇ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਕਿ ਕੈਨੇਡਾ ਨੇ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਢਿੱਲ ਬਹੁਤ ਦਿੱਤੀ ਹੈ।
ਖੁੱਲ੍ਹ ਬਹੁਤ ਦਿੱਤੀ ਆ ਵੀ ਇਹ ਠੀਕ ਨਹੀਂ ਆ। ਹੁਣ ਢਿੱਲ ਦਿੱਤੀ ਆ, ਖੁੱਲ੍ਹ ਦਿੱਤੀ ਆ, ਉਹਦਾ ਜਿਹੜਾ ਵਿਰੋਧ ਕਰਨਾ ਸੀ, ਇੱਕ ਤਾਂ ਉਹ ਲੋਕਾਂ ਨੇ ਵਿਰੋਧ ਕਰਨਾ ਸੀ ਜਿਹੜੇ ਇੱਥੋਂ ਦੇ ਜੰਮਪਲ ਆ ਜਾਂ ਜਿਹੜੇ ਮਤਲਬ ਇੱਥੋਂ ਦੇ ਲੋਕ ਹੈਗੇ ਆ, ਉਹ ਵਾਈਟ ਕਮਿਊਨਿਟੀ ਨੇ। ਦੂਜਾ ਵਿਰੋਧ ਦੂਜਿਆਂ ਨੇ ਕਰਨਾ ਸੀ। ਦੂਜਿਆਂ ਨੇ ਵਿਰੋਧ ਗੋਰਿਆਂ ਨਾਲੋਂ ਵੀ ਜ਼ਿਆਦਾ ਕੀਤਾ। ਸਰਵੇ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜੇ ਜਿਹੜੇ ਲੋਕ ਇੱਥੇ ਆ ਕੇ ਪਹਿਲਾਂ ਆਪਣੇ ਵਰਗੇ ਪੱਕੇ ਹੋਏ ਆ ਜਾਂ ਰਹਿੰਦੇ ਆ ਜਾਂ ਇੱਥੇ ਉਹ ਸੀਗੇ, ਉਹਨਾਂ ਨੇ ਇਮੀਗ੍ਰੇਸ਼ਨ ਦਾ ਵਿਰੋਧ ਜ਼ਿਆਦਾ ਕੀਤਾ ਵੀ ਇਹ ਨਹੀਂ ਹੋਣੀ ਚਾਹੀਦੀ। ਹੁਣ ਮਾਮਲਾ ਜਿਹੜਾ ਸਿੱਧਾ ਸਿੱਧਾ ਭਖ ਗਿਆ। ਇਹਦੇ ਤੋਂ ਬਾਅਦ ਇੱਕ ਪ੍ਰੋਟੈਸਟ ਸ਼ੁਰੂ ਹੁੰਦਾ ਕ੍ਰਿਸਟੀ ਪਿਕਸ ਪਾਰਕ ਦੇ ਵਿੱਚ, ਤੇ ਜਿਹੜੀ ਐਂਟੀ ਇਮੀਗ੍ਰੇਸ਼ਨ ਗਰੁੱਪ ਆ, ਇਹ ਕੈਨੇਡਾ ਫਸਟ ਰੈਲੀ ਇਹ ਕਹਿੰਦੇ ਆ ਇਹਨੂੰ, ਇਹਨਾਂ ਨੇ ਇੱਕ ਜਿਹੜਾ ਸਟਾਪ ਮਾਸ ਇਮੀਗ੍ਰੇਸ਼ਨ ਨਾਂ ਦੀ ਮੁਹਿੰਮ ਸ਼ੁਰੂ ਕਰਕੇ ਤੇ ਮਤਲਬ ਉਹਨਾਂ ਜਿਹੜਾ ਉਹਨਾਂ ਦਾ ਨਾਅਰਾ ਸੀਗਾ ਕਿ stop mass immigration, start mass deportation, re-immigration is necessary, ਵੀ ਸਾਡੇ ਕੋਲ ਜਿਹੜੇ ਬੰਦੇ ਆ ਗਏ ਆ ਇਹਨਾਂ ਨੂੰ ਸੱਦਣਾ ਬੰਦ ਕਰੋ ਤੇ ਇਹਨਾਂ ਨੂੰ ਚੱਕ ਕੇ ਵਾਪਸ ਭੇਜੋ, ਇਹ ਬਹੁਤ ਜ਼ਰੂਰੀ ਹੋ ਗਿਆ। ਹੁਣ ਉਹ ਬਹੁਤ ਥੋੜ੍ਹੀ ਜਿਹੀ ਗਿਣਤੀ ਸੀਗੀ ਉਹਨਾਂ ਦੀ, ਉੱਥੇ ਉਹ ਲੋਕ ਸੈਂਕੜੇ ਗਿਣਤੀਆਂ ਦੇ ਮਤਲਬ ਸੈਂਕੜੇ ਦੀ ਗਿਣਤੀ ਦੇ ਵਿੱਚ ਆ ਗਏ ਜਿਹੜੇ ਪ੍ਰੋ ਸੀਗੇ ਜਾਂ ਜਿਹੜੇ ਉਹਦੇ ਹੱਕ 'ਚ ਸੀਗੇ ਕਿ ਇਮੀਗ੍ਰੇਸ਼ਨ ਦੇ। ਉਹ ਕਹਿੰਦੇ ਸੀ, ਉਹ ਉਹਨਾਂ ਨੇ ਆਪਣਾ ਉਹ ਨਾਅਰੇ ਲਾ ਰਹੇ ਸੀ ਕਿ immigrants are here to stay, ਵੀ ਅਸੀਂ ਆਏ ਹਾਂ ਇੱਥੇ ਖੜ੍ਹੇ ਹੋਣ ਦੇ ਲਈ। ਹੁਣ ਦੋਵੇਂ ਗਰੁੱਪ ਜਿਹੜੇ ਇੱਕ ਦੂਜੇ ਨਾਲ, ਉਹਨਾਂ ਦੇ ਵਿੱਚ ਤਣਾਅ ਪੈਦਾ ਹੋ ਗਿਆ, ਉੱਥੇ ਉਹਨਾਂ ਦੀ ਲੜਾਈ ਹੋ ਗਈ। ਪੁਲਿਸ ਨੇ ਦਸ ਜਣਿਆਂ ਨੂੰ ਗ੍ਰਿਫਤਾਰ ਕੀਤਾ, ਇੱਕ ਵਿਅਕਤੀ ਨੂੰ ਚਾਰਜ ਕੀਤਾ ਅਸੌਲਟ ਲਈ, ਜਿਹੜਾ ਦੂਜਿਆਂ ਨੂੰ ਨੌ ਜਿਹੜੇ ਆ ਉਹਨਾਂ ਨੂੰ ਜਿਹੜੇ ਚਾਰਜਿਸ ਆ ਉਹ ਸ਼ੇਅਰ ਨਹੀਂ ਕੀਤੇ ਗਏ, ਪਰ ਉਹਨਾਂ ਨੂੰ ਫੜਿਆ ਗਿਆ। ਹੁਣ ਵਾਰਡ ਗਿਆਰਾਂ ਦੇ ਕੌਂਸਲਰ ਡਾਇਨ ਸੈਕਸ ਨੇ ਇਹ ਕਿਹਾ ਆ ਸਿਕਸ ਨੇ ਇਹ ਕਿਹਾ ਆ ਕਿ ਜਿਹੜੀ ਐਂਟੀ ਇਮੀਗ੍ਰੇਸ਼ਨ ਪ੍ਰੋਟੈਸਟ ਆ ਇਹ ਹੇਟ ਡੈਮੋਨਸਟ੍ਰੇਸ਼ਨ ਆ, ਇਹ ਨਫ਼ਰਤ ਦੱਸ ਰਹੀ ਆ। ਉਹਨੇ ਆਪਣੇ ਮੈਸੇਜ ਦੇ ਵਿੱਚ ਕਿਹਾ ਕਿ ਰੈਲੀ ਅਸਲ ਦੇ ਵਿੱਚ Toronto ਜਾਂ ਕੈਨੇਡੀਅਨ ਵੈਲਿਊਜ਼ ਨੂੰ ਰਿਪਰੈਜ਼ੈਂਟ ਨਹੀਂ ਕਰਦੀ, ਕਿ ਕੈਨੇਡਾ ਦੇ ਵਿੱਚ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਇਸ ਤਰੀਕੇ ਨਾਲ ਨਫ਼ਰਤ ਫੈਲਾਓ। ਔਰ ਉਹਨਾਂ ਨੇ ਕਾਊਂਟਰ ਪ੍ਰੋਟੈਸਟ ਜਿਹੜਾ ਸੀ ਉਹਨਾਂ ਦੀ ਸਿਫਤ ਕੀਤੀ ਹੈ ਕਿ ਇਹ ਪ੍ਰੂਫ ਆ ਕਿ ਜਿਹੜੀ ਸਿਟੀ ਦੀ ਸਪਿਰਿਟ ਆ ਉਹ ਰੇਸਿਜ਼ਮ ਜਾਂ ਕਿਸੇ ਵੀ ਡਿਵੀਜ਼ਨ ਦੇ ਵਿਰੋਧ ਵਿੱਚ ਆ। ਸੋ ਐਂਟੀ ਇਮੀਗ੍ਰੇਸ਼ਨ ਪ੍ਰੋਟੈਸਟ ਜਿਹੜਾ ਮਾਰਚ ਸੀਗਾ, ਉਹਨਾਂ ਨੇ ਕੈਨੇਡੀਅਨ ਫਲੈਗਸ ਦੇ ਨਾਲ ਤੇ ਉੱਥੇ ਕ੍ਰਿਸਟੀ ਪਿਕ ਤੋਂ ਲੈ ਕੇ ਬਲੂਰ ਸਟਰੀਟ ਤੇ ਡਾਊਨਟਾਊਨ ਤੱਕ ਫਿਰ ਕੀਤਾ, ਜਦੋਂ ਕਿ ਪੁਲਿਸ ਨੇ ਕੁਝ ਪਾਰਟਸ ਜਿਹੜੇ ਸੀ ਰੋਡ ਦੇ ਉਹ ਰੋਕ ਲਏ। ਹੁਣ Toronto ਪੁਲਿਸ ਇਹ ਕਹਿੰਦੀ ਆ ਕਿ ਜਿਹਦਾ ਡਿਟੇਲਸ ਇਹਦੀਆਂ ਅਰੈਸਟ ਬਾਰੇ ਉਹ ਜਲਦੀ ਰਿਲੀਜ਼ ਕੀਤੀਆਂ ਜਾਣਗੀਆਂ, ਪਰ ਇੱਕ ਜਿਹੜੀ ਬਹੁਤ ਚਿੰਤਾ ਵਾਲੀ ਗੱਲ ਆ ਕਿ ਜੇ ਇਸ ਕਿਸਮ ਦੀ ਨਫ਼ਰਤ ਜਿਹੜੀ ਆ ਉਹ ਫੈਲੀ ਆ, ਜਿਹੜਾ ਇਹ ਕਲੈਸ਼ ਦੋਵਾਂ ਦੇ ਵਿੱਚ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਕਿ ਅਸੀਂ ਜੌਬ ਜਿਹੜੀਆਂ ਸਪੈਂਡਿੰਗ ਕੱਟ ਕਰਨੀ ਆ। ਸਪੈਂਡਿੰਗ ਕੱਟ ਦਾ ਮਤਲਬ ਇਹ ਸੀ ਕਿ ਖਰਚੇ ਘਟਾਉਣੇ। ਖਰਚੇ ਕਿੱਥੋਂ ਘਟਾਉਣੇ? ਲੋਕਾਂ ਨੂੰ ਡਰ ਇਹ ਸੀਗਾ ਕਿ ਲੇ ਆਫ ਹੋ ਸਕਦੀਆਂ, ਨੌਕਰੀਆਂ ਕੱਢੀਆਂ ਜਾ ਸਕਦਾ, ਲੋਕਾਂ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ। ਹੁਣ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਆ ਕਿ ਜਿਹੜੀ ਫੋਰਸਡ ਲੇ ਆਫ ਨਹੀਂ ਹੋਊਗੀ, ਅਸੀਂ ਜ਼ਬਰਦਸਤੀ ਕਿਸੇ ਨੂੰ ਨੌਕਰੀ ਤੋਂ ਨਹੀਂ ਕੱਢਣਾ।
ਬਜਾਏ ਇਹਦੇ ਸਰਕਾਰ ਦਾ ਜਿਹੜਾ ਸਾਈਜ਼ ਆ ਉਹ ਸ਼ਰਿੰਕ ਕੀਤਾ ਜਾਊਗਾ ਤੇ ਪਬਲਿਕ ਸਰਵਿਸ ਕੁਦਰਤੀ ਆ ਕਿ ਉਹ ਘਟ ਜਾਊਗੀ। ਔਰ ਮਤਲਬ ਮੁੱਕਦੀ ਗੱਲ ਉਹਨਾਂ ਨੇ ਇਹ ਕਹੀ ਆ, ਅਸੀਂ ਸਰਕਾਰ ਦਾ ਆਕਾਰ ਛੋਟਾ ਕਰਨਾ ਚਾਹੁੰਦੇ। ਮਤਲਬ ਇਹ ਆ ਕਿ ਬੰਦੇ ਸਾਡੇ ਕੋਲੇ ਵੱਧ ਰੱਖੇ ਆ ਸਰਕਾਰੀ ਕੰਮਾਂ ਦੇ ਲਈ, ਕੰਮ ਘੱਟ ਹੋ ਰਿਹਾ, ਸਾਨੂੰ ਬੰਦੇ ਘਟਾਉਣ ਦੀ ਲੋੜ ਆ। ਲੋਕਾਂ ਦੇ ਵਿੱਚ ਡਰ ਇਹ ਪੈਦਾ ਹੋ ਗਿਆ ਸੀ ਵੀ ਸਰਕਾਰੀ ਨੌਕਰੀਆਂ ਵਾਲਿਆਂ ਦੇ ਵਿੱਚ ਵੀ ਕਿਤੇ ਸਾਡੀਆਂ ਨੌਕਰੀਆਂ ਤੋਂ ਨਾ ਸਾਨੂੰ ਕੱਢ ਦੇਣ, ਲੇ ਆਫ ਨਾ ਕਰ ਦੇਣ। ਹੁਣ ਮਾਰਕ ਕਾਰਨੀ ਨੇ ਜਿਹੜੀ ਗੱਲ ਕਹੀ, ਉਹ ਕਹਿੰਦੇ ਅਸੀਂ ਲੇ ਆਫ ਨਹੀਂ ਕਰ ਰਹੇ, ਅਸੀਂ ਕੀ ਕਰਦੇ ਹਾਂ, ਜਿਹੜਾ ਬੰਦਾ ਰਿਟਾਇਰ ਹੋ ਗਿਆ ਅਸੀਂ ਨਵਾਂ ਨਹੀਂ ਰੱਖਣਾ, ਜਾਂ ਜਿਹੜਾ ਬੰਦਾ ਨੌਕਰੀ ਛੱਡ ਕੇ ਚਲੇ ਗਿਆ ਅਸੀਂ ਨਵਾਂ ਨਹੀਂ ਰੱਖਣਾ। ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਘਟਾ ਲੈਣਾ। ਜਿਹੜੀ ਐਟ੍ਰਿਸ਼ਨ ਆ ਉਹਨੂੰ ਉਹਨਾਂ ਨੇ ਐਟ੍ਰਿਸ਼ਨ ਨੂੰ ਜਿਹੜਾ ਐਕਸਪਲੇਨ ਇਸ ਤਰੀਕੇ ਦੇ ਨਾਲ ਕੀਤਾ ਕਿ ਜਿਹੜਾ ਵੀ ਮੁਲਾਜ਼ਮ ਆਪਣੇ ਆਪ ਕੋਈ ਰਿਟਾਇਰ ਹੋ ਗਿਆ, ਕੋਈ ਕੁਇਟ ਕਰ ਗਿਆ ਜਾਂ ਕੋਈ ਕਿਸੇ ਹੋਰ ਨੌਕਰੀ ਦੇ ਉੱਤੇ ਚਲੇ ਗਿਆ ਕਿਸੇ ਵੀ ਕਾਰਨ ਕਰਕੇ, ਸਰਕਾਰ ਨੇ ਉਹਦੀ ਰਿਪਲੇਸਮੈਂਟ ਨਹੀਂ ਹਾਇਰ ਕਰਨੀ, ਆਪਣੇ ਆਪ ਹੀ ਬੰਦੇ ਜਿਹੜੇ ਆ ਉਹ ਘਟ ਜਾਣਗੇ। ਇਹਦਾ ਮਤਲਬ ਇਹ ਆ ਕਿ ਜਿਹੜਾ ਡਰ ਸੀ ਲੋਕਾਂ ਦੇ ਵਿੱਚ ਕਿ ਸ਼ਾਇਦ ਸਾਡੀ ਨੌਕਰੀ ਜਾ ਸਕਦੀ ਆ, ਉਹਨੂੰ ਉਹਨਾਂ ਨੇ ਕਿਹਾ ਵੀ ਇੱਦਾਂ ਦਾ ਡਰ ਕੋਈ ਨਹੀਂ ਆ। ਹੁਣ ਇਲੈਕਸ਼ਨ ਦਾ ਪ੍ਰੋਮਿਸ ਇਹ ਕਿ ਲਿਬਰਲ ਜਿਹੜੇ ਆ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪਬਲਿਕ ਸਰਵਿਸ ਦਾ ਸਾਈਜ਼ ਕੱਟ ਕਰਾਂਗੇ, ਇਹਨੂੰ ਕੈਪ ਕਰ ਦਾਂਗੇ। ਦੂਜਾ ਮਾਰਕ ਕਾਰਨੀ ਨੇ ਕਿਹਾ ਸੀ ਕਿ ਜਿਹੜਾ ਉਹ ਉਸ ਚੀਜ਼ ਦੇ ਨਾਲ ਉਹ ਸਟਿਕ ਕਰ ਰਹੇ ਆ, ਉਸ ਚੀਜ਼ ਦੇ ਉੱਤੇ ਕਹਿ ਰਹੇ ਆ ਵੀ ਅਸੀਂ ਸਟਾਫ ਲੈਵਲ ਨੂੰ ਇਸ ਤਰੀਕੇ ਨਾਲ ਮੈਨੇਜ ਕਰ ਲਾਂਗੇ, ਜਿਹੜਾ ਰਿਟਾਇਰ ਹੋ ਜਾਊਗਾ, ਛੱਡ ਕੇ ਚੱਲ ਜਾਊਗਾ, ਉਹਦੀ ਥਾਂ ਦੇ ਉੱਤੇ ਅਸੀਂ ਬੰਦਾ ਨਹੀਂ ਰੱਖਾਂਗੇ, ਪਰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਨਹੀਂ ਕੱਢਣਾ। ਹੁਣ ਇਹ ਗੱਲ ਦਾ ਮਤਲਬ ਕੀ ਆ ਜਾਂ ਇਹਦੇ ਅਰਥ ਕੀ ਆ? ਸਰਕਾਰ ਦੇ ਉੱਤੇ ਪ੍ਰੈਸ਼ਰ ਆ ਬਹੁਤ ਸਾਰਾ ਪੈਸਾ ਬਚਾਉਣ ਦੇ ਲਈ, ਕਿਉਂਕਿ ਜਿਹੜੇ ਨਵੇਂ ਖਰਚੇ ਹੈਗੇ ਆ ਇਹਨਾਂ ਨੇ ਪੈਸਾ ਕਿਸ ਕਰਕੇ ਬਚਾਉਣਾ ਚਾਹੀਦਾ, ਬਚਾਉਣ ਦੀ ਲੋੜ ਹੈ ਇਸ ਵੇਲੇ ਜਾਂ ਪ੍ਰੈਸ਼ਰ ਕਿਉਂ? ਕਿਉਂਕਿ ਡਿਫੈਂਸ ਤੇ ਖਰਚਾ ਵਧਾਉਣਾ, ਟੈਰਿਫ ਜਿਹੜਾ ਉਹਦਾ ਖਰਚਾ ਪੈ ਰਿਹਾ ਉਹਨੂੰ ਸਪੋਰਟ ਕਰਨੀ ਹੈ, ਅਫੋਰਡੇਬਿਲਟੀ ਜਿਹੜੀ ਆ ਉਹ ਇੱਕ ਬਹੁਤ ਵੱਡਾ ਇਸ ਵੇਲੇ ਇਸ਼ੂ ਆ। ਮਾਰਕ ਕਾਰਨੀ ਨੇ ਇਹ ਵੀ ਕਿਹਾ ਕਿ ਆਉਂਦੇ ਬਜਟ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਇਹ ਜਿਹੜਾ ਸਪੈਂਡਿੰਗ ਦਾ ਸਾਰਾ ਚੀਜ਼ ਹੈਗੀ ਆ, ਉਹ ਜਿਹੜੇ ਕੱਟ ਆ ਜਾਂ ਸੇਵਿੰਗ ਆ, ਉਹ ਸਾਰੀ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਆ। ਹੁਣ ਜਿਹੜੇ ਟਾਰਗੇਟ ਕਿੱਥੇ ਕੀਤਾ ਜਾ ਰਿਹਾ, ਮਿਨਿਸਟਰ ਕੀ ਕਰ ਰਿਹਾ, ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਪੰਦਰਾਂ ਪਰਸੈਂਟ ਸੇਵਿੰਗ ਸੇਵਿੰਗ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਇਧਰਲੇ ਪਾਸੇ ਕਰੋ, ਜਾਂ ਜਿਹੜੇ ਡੇ ਟੂ ਡੇ ਆਪਰੇਸ਼ਨ ਆ ਅਗਲੇ ਤਿੰਨਾਂ ਸਾਲਾਂ ਦੇ ਲਈ ਇਹਦੇ ਵਿੱਚੋਂ ਜਿਹੜੇ ਚਾਰ ਪੈਸੇ ਆ ਉਹ ਕੱਢੇ ਜਾਣ। ਹੁਣ ਦੂਜੇ ਪਾਸੇ ਆ ਕਿ ਫੈਡਰਲ ਸਰਕਾਰ ਜਿਹੜੀ ਪਬਲਿਕ ਸਰਵਿਸ ਆ, ਇਹ ਦੋ ਲੱਖ ਸਤਵੰਜਾ ਹਜ਼ਾਰ ਵਰਕਰ ਨੇ ਇਹਦੇ ਸੀਗੇ ਆਪਣੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਦੋ ਲੱਖ ਸਤਵੰਜਾ ਹਜ਼ਾਰ ਵਰਕਰ ਪੰਦਰਾਂ ਦੇ ਵਿੱਚ ਸੀਗੇ ਤੇ ਤਿੰਨ ਲੱਖ ਅਠਵੰਜਾ ਹਜ਼ਾਰ ਵੀਹ ਸੌ ਪੱਚੀ ਦੇ ਵਿੱਚ ਹੋ ਗਏ। ਸੋ ਇਹ ਇਹ ਸਾਰੇ ਕੁਛ ਦੇ ਉੱਤੇ ਜਿਹੜਾ ਕੱਟ ਕਰਨ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋੜ ਆ। ਪੈਂਡੈਮਿਕ ਤੋਂ ਬਾਅਦ ਇੰਨਾ ਜ਼ਿਆਦਾ ਇਹ ਸਾਈਜ਼ ਵੱਧ ਗਿਆ ਸੀ ਕਿ ਇਹਨੂੰ ਹੁਣ ਕੱਟ ਕਰਨਾ ਪੈ ਰਿਹਾ। ਆਟਵਾ ਜਿਹੜਾ ਆ ਉਹਨਾਂ ਨੇ ਇਕਹੱਤਰ ਬਿਲੀਅਨ ਡਾਲਰ ਸਾਲ ਦੇ ਵਿੱਚ ਪਬਲਿਕ ਸਰਵਿਸ ਸੈਲਰੀਜ਼ ਜਾਂ ਬੈਨੀਫਿਟਸ ਦੇ ਉੱਤੇ ਕੀਤਾ ਹੈ ਔਰ ਤੀਹ ਤੱਕ ਵਾਧਾ ਵਾਧਾ ਇਹ ਇਕਹੱਤਰ ਦਾ ਛਿਹੱਤਰ ਹੋ ਜਾਣਾ। ਦੂਜਾ ਜਿਹੜਾ ਇਹਦੇ ਵਿੱਚ ਮਾਰਕ ਕਾਰਨੀ ਨੇ ਇਹ ਵੀ ਗੱਲ ਮੰਨੀ ਹੈ ਕਿ ਡੈਫੀਸਿਟ ਜਿਹੜਾ ਆ ਉਹ ਪਿਛਲੇ ਸਾਲ ਨਾਲੋਂ ਜ਼ਿਆਦਾ ਹੋਊਗਾ ਅਠਤਾਲੀ ਪੁਆਇੰਟ ਤਿੰਨ ਬਿਲੀਅਨ ਤੋਂ, ਕਿਉਂਕਿ ਸਪੈਂਡਿੰਗ ਡਿਫੈਂਸ ਦੇ ਉੱਤੇ ਬਹੁਤ ਜ਼ਿਆਦਾ ਹੋਣੀ ਹੈ, ਟੈਰਿਫ ਦੇ ਉੱਤੇ ਬਹੁਤ ਜ਼ਿਆਦਾ ਹੋਣੀ ਹੈ। ਬਾਵਜੂਦ ਇਸ ਕਾਸਟ ਕਟਿੰਗ ਦੇ ਜਿਹੜੇ ਇਹਨਾਂ ਨੇ ਲਿਬਰਲਸ ਨੇ, ਇਹਨਾਂ ਨੇ ਇਹ ਪਲੇਜ ਕੀਤਾ ਸੀ ਕਿ ਅਸੀਂ ਸੋਸ਼ਲ ਪ੍ਰੋਗਰਾਮ, ਚਾਹੇ ਉਹ ਚਾਈਲਡ ਕੇਅਰ ਆ, ਚਾਹੇ ਡੈਂਟਲ ਕੇਅਰ ਆ, ਚਾਹੇ ਫਾਰਮਾ ਕੇਅਰ ਆ, ਉਹਨਾਂ ਦੇ ਉੱਤੇ ਕੱਟ ਨਹੀਂ ਲਾਵਾਂਗੇ ਤੇ ਉਹਨੂੰ ਉਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਜਾਰੀ ਰੱਖਾਂਗੇ। ਅਗਲੀ ਗੱਲਬਾਤ ਬੀਸੀ ਦੇ ਹੈਲਥ ਕੇਅਰ ਸਿਸਟਮ ਬਾਰੇ ਆ। ਜਿਹੜਾ ਨਦਰਨ ਹੈਲਥ ਹੈਗਾ, ਉਹਨਾਂ ਨੇ ਅਨਾਉਂਸ ਕੀਤਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਟੰਬਲਰ ਰਿਜ ਦਾ ਐਮਰਜੈਂਸੀ ਜਿਹੜਾ ਡਿਪਾਰਟਮੈਂਟ ਆ, ਇਹਦੇ ਵਿੱਚ ਔਨ ਕਾਲ ਡਾਕਟਰ ਮੌਜੂਦ ਨਹੀਂ ਹੋਣਗੇ ਵੀਕਐਂਡ ਦੇ ਉੱਤੇ ਜਾਂ ਈਵਨਿੰਗਸ ਦੇ ਉੱਤੇ। ਸਾਡੇ ਕੋਲ ਡਾਕਟਰ ਜ਼ਿਆਦਾ ਨਹੀਂ ਆ, ਹੈਲਥ ਕੇਅਰ ਦੇ ਉੱਤੇ ਪ੍ਰੈਸ਼ਰ ਆ। ਹੁੰਦਾ ਕੀ ਆ ਕਿ ਜਦੋਂ ਖਾਸ ਤੌਰ ਦੇ ਉੱਤੇ ਵੀਕਐਂਡ ਦੇ ਉੱਤੇ ਕਈ ਐਮਰਜੈਂਸੀ ਜਿਹੜੇ ਰੂਮ ਨੇ ਉਹ ਬੰਦ ਕਰ ਦਿੱਤੇ ਜਾਂਦੇ ਆ ਵੀ ਐਮਰਜੈਂਸੀ ਵੇਲੇ ਇਸ ਥਾਂ ਦੇ ਉੱਤੇ ਡਾਕਟਰ ਨਹੀਂ ਕੋਈ ਮੌਜੂਦ। ਔਰ ਇਹ ਗੱਲ ਪਿੰਡਾਂ ਦੇ ਵਿੱਚ ਆਮ ਤੌਰ ਤੇ ਹੁੰਦੀ ਸੀ, ਹੁਣ ਵੱਧਦੀ ਵੱਧਦੀ ਸ਼ਹਿਰਾਂ ਦੇ ਵਿੱਚ ਵੀ ਆ ਰਹੀ ਆ ਹੌਲੀ ਹੌਲੀ। ਤੇ ਕਿਹਾ ਉਹਨਾਂ ਨੇ ਇਹ ਆ ਕਿ ਇੱਥੇ ਸਾਡੇ ਕੋਲ ਹੈ ਨਹੀਂ ਗੇ, ਇਸ ਕਰਕੇ ਜੇ ਤੁਹਾਨੂੰ ਕੋਈ ਵੀਕਐਂਡ ਦੇ ਉੱਤੇ ਐਮਰਜੈਂਸੀ ਹੁੰਦੀ ਆ, ਤੁਸੀਂ ਨੇੜੇ ਕਿਸੇ ਦੂਜੇ ਸ਼ਹਿਰ ਦੇ ਵਿੱਚ ਚਲੇ ਜਾਓ ਤੇ ਉੱਥੇ ਤੁਹਾਨੂੰ ਡਾਕਟਰ ਮਿਲ ਜਾਊਗਾ। ਮੇਅਰ ਉੱਥੇ ਦੇ ਡੈਰਲ ਕਰੋਕਵਾ ਨੇ, ਉਹਨਾਂ ਨੇ ਇਹ ਕਿਹਾ ਕਿ ਕਮਿਊਨਿਟੀ ਦੇ ਕੋਲ ਹੁਣ ਚੋਇਸ ਨਹੀਂ ਆ ਕੋਈ ਇਹ ਸਾਰੇ ਕੁਝ ਦੇ ਉੱਤੇ। ਉਹਨਾਂ ਨੂੰ ਇਹ ਗੱਲ ਸੋਸ਼ਲ ਮੀਡੀਆ ਤੋਂ ਪਤਾ ਲੱਗੀ। ਹੁਣ ਹੋਇਆ ਕਿ ਇਹਦੇ ਵਿੱਚ ਜਿਹੜਾ ਦੁਖਾਂਤ ਇਹ ਵਾਪਰਿਆ, ਟ੍ਰੈਜਡੀ ਇਹ ਵਾਪਰੀ ਕਿ ਜਦੋਂ ਇਹ ਚੇਂਜ ਕੀਤੀ ਗਈ, ਅਨਾਉਂਸਮੈਂਟ ਕੀਤੀ ਗਈ, ਉਹਦੇ ਚੌਵੀ ਘੰਟੇ ਦੇ ਵਿੱਚ ਵਿੱਚ ਇੱਕ ਪੇਸ਼ੈਂਟ ਨੂੰ ਲੋੜ ਪੈ ਗਈ ਐਮਰਜੈਂਸੀ ਦੀ ਲਗਭਗ ਤੜਕੇ ਤਿੰਨ ਚਾਰ ਵਜੇ, ਤੇ ਉਹਨੂੰ ਜਦੋਂ ਟਰਾਂਸਪੋਰਟ ਕੀਤਾ ਜਾ ਰਿਹਾ ਸੀ ਦੂਜੇ ਸ਼ਹਿਰ ਦੇ ਵਿੱਚ, ਜਿਹੜਾ ਕਿ ਉੱਥੋਂ ਲਗਭਗ ਸੌ ਕਿਲੋਮੀਟਰ ਦੂਰ ਸੀ, ਉਹਦੀ ਰਸਤੇ ਦੇ ਵਿੱਚ ਮੌਤ ਹੋ ਗਈ। ਹੁਣ ਮੇਅਰ ਦਾ ਰਿਐਕਸ਼ਨ ਇਹ ਆ ਕਿ ਇਹ ਦੱਸਦਾ ਆ ਕਿ ਪਲਾਨ ਕਿੰਨੀ ਖਤਰਨਾਕ ਆ ਜਾਂ ਜਿਹੜੇ ਜੀਵਨ ਨੇ ਕਿੰਨੇ ਰਿਸਕ ਦੇ ਉੱਤੇ ਪੈ ਜਾਂਦੇ ਆ। ਉਹਨਾਂ ਨੇ ਸਟਾਫ ਦੇ ਉੱਤੇ ਦੋਸ਼ ਨਹੀਂ ਦਿੱਤਾ, ਉਹਨਾਂ ਨੇ ਲੋਕਲ ਜਿਹੜੀਆਂ ਨਰਸਾਂ ਸੀ ਜਾਂ ਪੈਰਾਮੈਡਿਕ ਸੀ ਉਹਨਾਂ ਦੀ ਸਿਫਤ ਕੀਤੀ ਆ ਕਿ ਜਿਹੜਾ ਇਹ ਉਹਨਾਂ ਨੇ ਮਤਲਬ ਜਿਹੜਾ ਜਿਹੜਾ ਵੀ ਜਿਹੜਾ ਉਹ ਸਿਸਟਮ ਦਾ ਡਿਸੀਜਨ ਆ ਉਹ ਗਲਤ ਆ, ਨਾ ਕਿ ਵਰਕਰਸ ਦਾ ਕੋਈ ਕਸੂਰ ਆ। ਕਮਿਊਨਿਟੀ ਦੇ ਵਿੱਚ ਫਿਜ਼ੀਸ਼ੀਅਨ ਕ੍ਰਾਈਸਿਸ ਆ, ਅਸੀਂ ਸਾਰੇ ਜਾਣਦੇ ਆ। ਇਹਨਾਂ ਕੋਲੋਂ ਜਿਹੜੇ ਚਾਰ ਡਾਕਟਰ ਸੀਗੇ ਤੇ ਹੁਣ ਸਿਰਫ ਦੋ ਨੇ। ਹੁਣ ਜਿਹੜਾ ਨੇੜੇ ਦਾ ਹਸਪਤਾਲ ਆ ਉਹ ਪਚਾਨਵੇਂ ਤੋਂ ਇੱਕ ਸੌ ਪੰਦਰਾਂ ਕਿਲੋਮੀਟਰ ਦੂਰ ਆ, ਜਾਣੀ ਇੱਕ ਦੋ ਘੰਟੇ ਤੋਂ ਵੀ ਜ਼ਿਆਦਾ ਦੀ ਡਰਾਈਵ ਆ। ਔਰ ਜਿੱਦਾਂ ਜਿੱਦਾਂ ਆਹ ਹੁਣ ਠੰਡ ਆਉਣੀ ਆ, ਸਰਦੀਆਂ ਦੇ ਵਿੱਚ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। ਇਹਦੇ ਵਿੱਚ ਜਦੋਂ ਮਰੀਜ਼ ਨੂੰ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਟਰਾਂਸਫਰ ਕਰਨਾ ਹੈ, ਉਹ ਬਹੁਤ ਵੱਡਾ ਰਿਸਕ ਆ। ਉਹਦੇ ਵਿੱਚ ਲਗਭਗ ਸਾਢੇ ਤਿੰਨ ਸੌ ਜਿਹੜੇ ਰੈਜ਼ੀਡੈਂਟਸ ਨੇ, ਉਹਨਾਂ ਨੇ ਓਪਨ ਹਾਊਸ ਰੈਲੀ ਅਟੈਂਡ ਕੀਤੀ ਇੱਥੇ ਇਸ ਅਫੀਸ਼ੀਅਲਸ ਦੇ ਵਿੱਚ, ਤੇ ਲੋਕ ਫਰਸਟ੍ਰੇਟਡ ਨੇ ਕਿ ਉਹਨਾਂ ਨੂੰ ਮਤਲਬ ਕਲੀਅਰ ਆਨਸਰ ਇਹਦਾ ਕੋਈ ਨਹੀਂ। ਵੱਡਾ ਕੰਸਰਨ ਇਹ ਆ ਕਿ ਮੇਅਰ ਦੀ ਚਿੰਤਾ ਇਹ ਆ ਕਿ ਜਿਹੜੇ ਇਸ ਥਾਂ ਦੇ ਉੱਤੇ ਜਿਹੜੀ ਅਗਲੀ ਹੈਗੇ ਆ ਹੁਣ ਕਿ ਜਿਹੜੇ ਪਹਿਲਾਂ ਇਹ ਛੋਟੇ ਪਿੰਡ ਸੀਗੇ, ਫਿਰ ਇਹਨਾਂ ਕਸਬਿਆਂ ਦੇ ਵਿੱਚੋਂ ਵੀ ਹੌਲੀ ਹੌਲੀ ਇਹ ਸਰਵਿਸਿਜ਼ ਬੰਦ ਹੋ ਜਾਣਗੀਆਂ ਜਿਸ ਤਰੀਕੇ ਦੇ ਨਾਲ ਇਹ ਗੱਲਬਾਤ ਅੱਗੇ ਚੱਲ ਰਹੀ ਆ। ਤੇ ਕਮਿਊਨਿਟੀ ਦਾ ਕਹਿੰਦੇ ਸਾਡੇ ਬਹੁਤ ਸਾਰਾ ਟੈਕਸ ਦਾ ਪੈਸਾ ਸਾਡਾ ਬਰਾਬਰ ਜਾਂਦਾ, ਪਰ ਸਾਨੂੰ ਜਿਹੜੀਆਂ ਸਰਵਿਸਿਜ਼ ਨੇ ਉਹ ਉਸ ਤਰੀਕੇ ਦੇ ਨਾਲ ਨਹੀਂ ਦਿੱਤੀਆਂ ਜਾਂਦੀਆਂ ਜਿਸ ਤਰੀਕੇ ਦੇ ਨਾਲ ਸਾਨੂੰ ਮਿਲਣੀਆਂ ਚਾਹੀਦੀਆਂ। ਇਸ ਜਿਹੜਾ ਇਹ ਟੰਬਲਰ ਰਿਜ ਆ, ਸਤਾਈ ਸੌ ਲੋਕ ਇੱਥੇ ਰਹਿੰਦੇ ਆ, ਪੰਜ ਸੌ ਵਰਕਰ ਆ ਜਿਹੜੇ ਲੋਕਲ ਮਾਈਨ ਵਾਲੇ ਆ, ਤੇ ਉੱਥੇ ਹੁਣ ਇਹ ਬਹੁਤ ਜ਼ਰੂਰੀ ਆ ਕਿ ਉਹਨਾਂ ਨੂੰ ਜਿਹੜੀ ਐਮਰਜੈਂਸੀ ਐਕਸੈਸ ਹੋਵੇ ਉਹਦੀ ਹੈਲਥ ਕੇਅਰ ਸਿਸਟਮ ਦੀ। ਬਹੁਤ ਸਾਰੀ ਇੰਡਸਟਰੀ ਜਾਂ ਮਾਈਨਿੰਗ ਇਸ ਇਲਾਕੇ ਦੇ ਵਿੱਚ ਹੁੰਦੀ ਆ। ਜਿੰਨੀ ਮਾਈਨਿੰਗ ਜਾਂ ਇਹ ਸਾਰਾ ਕੁਝ ਹੁੰਦਾ, ਉਹਨੇ ਵਰਕ ਪਲੇਸ ਐਕਸੀਡੈਂਟ ਜਿਹੜੇ ਉਹ ਕਾਫੀ ਜ਼ਿਆਦਾ ਵੱਧਦੇ ਆ। ਸੋ ਇਹਦੇ ਵਿੱਚ ਹੁਣ ਕੀ ਕੀਤਾ ਜਾਂਦਾ, ਇੱਥੇ ਡਾਕਟਰ ਭੇਜੇ ਜਾਂਦੇ ਆ ਕਿ ਨਹੀਂ, ਇਹ ਇੱਕ ਬਹੁਤ ਵੱਡਾ ਜਿਹੜਾ ਮਸਲਾ ਆ। ਆਖਰੀ ਗੱਲਬਾਤ ਕਰਨੀ ਆ, ਪਰਸੋਂ ਨੂੰ ਬੈਂਕ ਆਫ ਕੈਨੇਡਾ ਨੇ ਜਿਹੜਾ ਫੈਸਲਾ ਕਰਨਾ ਹੈ ਕਿ ਇੰਟਰਸਟ ਰੇਟ ਚੇਂਜ ਕਰਨੇ ਆ ਕਿ ਨਹੀਂ ਕਰਨੇ ਆ। ਬਹੁਤ ਸਾਰੇ ਲੋਕ ਇਹਦੇ ਵੱਲੋਂ ਦੇਖ ਰਹੇ ਆ। ਮਾਰਕੀਟ ਦੇ ਵਿੱਚ ਆਸ ਕੀਤੀ ਜਾ ਰਹੀ ਆ ਕਿ ਕੁਆਟਰ ਪੁਆਇੰਟ ਕੱਟ ਲੱਗੂਗਾ, ਜਿਹਦੇ ਨਾਲ ਪਾਲਿਸੀ ਰੇਟ ਦੋ ਪੁਆਇੰਟ ਪੰਜ ਦੇ ਉੱਤੇ ਆ ਜਾਊਗਾ, ਜਿਹੜਾ ਇਸ ਵੇਲੇ ਦੋ ਪੁਆਇੰਟ ਸੱਤ ਪੰਜ ਦੇ ਉੱਤੇ ਆ। ਤੇ ਕਿਉਂਕਿ ਤਿੰਨ ਮੀਟਿੰਗਸ ਹੋ ਚੁੱਕੀਆਂ ਪਿਛਲੇ ਸਮੇਂ ਵਿੱਚ, ਇਸ ਇੰਟਰਸਟ ਰੇਟ ਦੇ ਵਿੱਚ ਤਬਦੀਲੀ ਕੋਈ ਨਹੀਂ ਹੋਈ। ਨਵੀਂ ਰਿਪੋਰਟ ਜਿਹੜੀ ਅਗਸਤ ਦੀ ਮਹਿੰਗਾਈ ਦੇ ਸੰਬੰਧੀ ਆਈ ਆ, ਉਹ ਬਿਲਕੁਲ ਡਿਸੀਜਨ ਤੋਂ ਪਹਿਲਾਂ ਆ, ਤੇ ਜਿਹੜੇ ਅਰਥ ਸ਼ਾਸਤਰੀ ਨੇ ਉਹਨੂੰ ਲੱਗਦਾ ਆ ਕਿ ਇਹ ਥੋੜਾ ਜਿਹਾ ਦੋ ਪਰਸੈਂਟ ਤੋਂ ਉੱਤੇ ਚਲੇ ਗਈ ਆ, ਕਿਉਂਕਿ ਫੂਡ ਤੇ ਐਨਰਜੀ ਪ੍ਰਾਈਸਿਸ ਉੱਤੇ ਗਈਆਂ। ਟੈਰਿਫ ਹਜੇ ਵੀ ਜਿਹੜਾ ਇਸ ਵੇਲੇ ਬਹੁਤ ਵੱਡਾ ਮੁੱਦਾ ਆ। ਇਹ ਸਾਰੇ ਕੁਝ ਦੇ ਵਿੱਚ ਕੈਨੇਡਾ ਦੀ ਇਕਨੋਮੀ ਬਹੁਤ ਸੁੰਗੜੀ ਆ ਸੈਕੰਡ ਕੁਆਟਰ ਦੇ ਵਿੱਚ, ਤੇ ਕਹਿ ਲਓ ਕਿ ਇੱਕ ਵਾਰੀ ਇਹ ਸਾਰਾ ਕੁਝ ਰਿਸੈਸ਼ਨ ਦੇ ਵਿੱਚ ਦੱਸਿਆ ਜਾ ਰਿਹਾ ਹੈ। ਅਰਥ ਸ਼ਾਸਤਰੀ ਇਹ ਕਹਿੰਦੇ ਆ ਕਿ ਹੁਣ ਦੋ ਕੱਟ ਦੀ ਆਸ ਕੀਤੀ ਜਾ ਰਹੀ ਆ, ਇੱਕ ਸਤੰਬਰ ਦੇ ਵਿੱਚ ਤੇ ਦੂਜਾ ਅਕਤੂਬਰ ਅਕਤੂਬਰ ਦੇ ਵਿੱਚ, ਤੇ ਜਿਹੜਾ ਰੇਟ ਆ ਉਹ ਦੋ ਪੁਆਇੰਟ ਦੋ ਪੰਜ ਦੇ ਉੱਤੇ ਆ ਜਾਊਗਾ, ਜਿਹੜਾ ਇਹ ਕਹਿ ਲਓ ਕਿ ਬੈਂਕ ਦੀ ਇੱਕ ਜਿਹੜੀ ਨਿਊਟਰਲ ਜ਼ੋਨ ਆ ਉਹਦੇ ਹੇਠਲੇ ਪਾਸੇ ਦੇ ਉੱਤੇ। ਕੈਨੇਡਾ ਦੇ ਵਿੱਚ ਲਗਭਗ ਇੱਕ ਨੌਕਰੀਆਂ ਇੱਕ ਲੱਖ ਨੌਕਰੀ ਜਿਹੜੀ ਆ ਜੁਲਾਈ ਤੇ ਅਗਸਤ ਦੇ ਵਿੱਚ ਗਈ ਆ। ਅਨਐਮਪਲੋਇਮੈਂਟ ਸੱਤ ਪੁਆਇੰਟ ਇੱਕ ਪਰਸੈਂਟ ਦੇ ਉੱਤੇ ਚਲੀ ਗਈ ਆ। ਦੱਸਦੀ ਆ ਕਿ ਲੇਬਰ ਮਾਰਕੀਟ ਕਿੰਨੀ ਕਮਜ਼ੋਰ ਹੋ ਚੁੱਕੀ ਹੈ। ਬੈਂਕ ਨੇ ਇਹ ਵੀ ਬਹੁਤ ਧਿਆਨ ਦੇ ਨਾਲ ਦੇਖਣਾ ਆ ਕਿ ਅਮਰੀਕਾ ਦਾ ਕੀ ਚੱਲ ਰਿਹਾ, ਉਧਰਲੇ ਪਾਸੇ ਕੀ ਹੁੰਦਾ ਆ। ਬਜਟ ਦਾ ਫੈਕਟਰ ਬਹੁਤ ਵੱਡਾ ਆ। ਪਹਿਲੀ ਖਬਰ ਦੇ ਵਿੱਚ ਅਸੀਂ ਕਰਕੇ ਹਟੇ ਹਾਂ ਗੱਲ ਕਿ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆ, ਆਉਣ ਵਾਲੇ ਬਜਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਸਪੈਂਡਿੰਗ ਘੱਟ ਕਰਦੇ ਆ। ਦੂਜਾ, ਜਿਹੜੇ ਅਰਥ ਸ਼ਾਸਤਰੀ ਉਹ ਵੀ ਮੰਨ ਰਹੇ ਕਿ bank of Canada rate ਕੱਟ ਕਰੂਗੀ, ਪਰ ਬਹੁਤ ਜਿਹੜੇ ਬੇਬੀ ਸਟੈਪਸ ਦੇ ਨਾਲ ਦੋਵੇਂ ਪਾਸੇ ਨੇ। ਪਰਸੋਂ ਨੂੰ ਇਸ ਗੱਲ ਦਾ ਪਤਾ ਲੱਗ ਜਾਣਾ ਆ। ਜਿਹੜੀ ਗੱਲ ਇਹ ਕਹਿੰਦੀ ਹੈ ਕਿ ਇਕਨੋਮੀ, ਜਿਹੜੀ ਗੱਲ ਇਹ ਕਹਿੰਦੀ ਹੈ ਕਿ ਰੇਟ ਕੱਟ ਹੋਣਾ ਆ, ਜਿਹੜੇ ਅਰਥ ਸ਼ਾਸਤਰੀ ਇਹ ਮੰਨਦੇ ਆ ਕਿ ਰੇਟ ਕੱਟ ਹੋ ਜਾਣਾ ਹੈ, ਉਹ ਇਹ ਕਹਿੰਦੇ ਆ ਕਿ ਇਕਨੋਮੀ ਇਸ ਵੇਲੇ ਵੀਕ ਬਹੁਤ ਆ, ਅਨਐਮਪਲੋਇਮੈਂਟ ਵੱਧ ਰਹੀ ਹੈ, ਟੈਰਿਫ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਚੁੱਕੀ ਆ, ਇਨਫਲੇਸ਼ਨ ਲਗਭਗ ਟਾਰਗੇਟ ਦੇ ਨੇੜੇ ਆ, ਤੇ ਇਸ ਕਰਕੇ ਇਹ ਰੇਟ ਕੱਟ ਲੱਗਣਾ ਆ। ਜਿਹੜੇ ਕਹਿੰਦੇ ਇਹ ਨਹੀਂ ਲੱਗਣਾ, ਉਹ ਕਹਿੰਦੇ ਭਾਵੇਂ ਜਿਹੜੀ ਇਨਫਲੇਸ਼ਨ ਆ ਹਜੇ ਵੀ ਅਨਸਰਟਨ ਆ, ਇਹਦੇ ਬਾਰੇ ਕੁਝ ਨਹੀਂ ਪਤਾ, ਟ੍ਰੇਡ ਵਾਰ ਹਜੇ ਵੀ ਉਸੇ ਤਰ੍ਹਾਂ ਆ, ਸਰਕਾਰ ਦੀ ਸਪੈਂਡਿੰਗ ਬਹੁਤ ਵੱਡੀ ਆ, ਤੇ ਜਿਹੜਾ ਡੈਟ ਦਾ ਕੰਸਰਨ ਬਹੁਤ ਵੱਡਾ ਆ, ਤੇ ਜਿਹੜਾ ਰਿਵਰਸਲ ਰਿਸਕ ਆ ਕਿ ਜੇ ਇਨਫਲੇਸ਼ਨ ਮੁੜ ਕੇ ਦੂਜੇ ਪਾਸੇ ਨੂੰ ਚਲੇਗੀ ਤਾਂ ਫਿਰ ਕੀ ਹੋਊਗਾ। ਸੋ ਪਰਸੋਂ ਨੂੰ ਪਤਾ ਲੱਗੂਗਾ ਕਿ ਰੇਟ ਕੱਟ ਕੀਤੇ ਜਾਂਦੇ ਆ ਜਾਂ ਨਹੀਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।